ਪਰਸੋਂ ਦੀ ਗੱਲ ਹੈ, ਜਰਮਨੀ ਤੋਂ ਆਏ ਇੱਕ ਸਾਡੇ ਬੇਟੇ ਨੇ ਪੁੱਛਿਆ ਕਿ ਗੁਰੂ ਨਾਨਕ ਸਾਹਿਬ ਦੇ ਰਸਤੇ ਦੀ ਕਿਹੜੀ ਗੱਲ ਹੈ, ਮੈਨੂੰ ਕਿਹੜੀ ਗੱਲ ਹੈ ਜਿਹੜੀ ਸਭ ਕੁਝ ਮੈਨੂੰ ਬਹੁਤ ਚੰਗਾ ਲੱਗਦਾ, ਪਰ ਪਤਾ ਨਹੀਂ ਲੱਗਦਾ ਉਹ ਗੱਲ ਕਿਹੜੀ ਹੈ ਜਿਹਦਾ ਕਰਕੇ ਚੰਗਾ ਲੱਗਦਾ ਸਭ ਕੁਝ। ਅਸੀਂ ਕਿਹਾ ਜੀ ਉਹ ਗੱਲ ਸੱਚ ਨੂੰ ਪਛਾਣਨ ਦੀ। ਕਹਿਣ ਲੱਗੇ, ਥੋੜ੍ਹਾ ਖੋਲ੍ਹ ਕੇ ਦੱਸੋਗੇ? ਅਸੀਂ ਕਿਹਾ ਕਿ ਆਪਾਂ ਪਰਸੋਂ ਨੂੰ ਜਦੋਂ ਭੋਗ ਪੈਣੇ, ਉਦੋਂ ਇਹਦੇ ਬਾਰੇ ਗੱਲ ਕਰਾਂਗੇ। ਉਹ ਵੀ ਸੰਖੇਪ ਜਿਹੀ ਹੀ ਹੋ ਸਕਣੀ ਕਿ ਗੁਰੂ ਨਾਨਕ ਦੇ ਘਰ ਦੀ ਗੱਲ ਕਿਹੜੀ ਹੈ। ਬਹੁਤ ਕੁਛ ਹੈ, ਪਰ ਫਿਰ ਵੀ ਅਸੀਂ ਕਿਹਾ ਕਿ ਗੱਲ ਹੈ ਸੱਚ ਦੀ। ਇਸ ਨੂੰ ਆਪਾਂ ਸਮਝਣਾ। ਸਿੱਧ ਉਸ ਵੇਲੇ ਦੇ ਸਾਰੇ ਸੰਸਾਰ ਵਿੱਚ ਮੰਨੇ ਪਰਮੰਨੇ ਬੇਅੰਤ ਸ਼ਕਤੀਆਂ ਵਾਲੇ ਸਨ। ਇਹੋ ਜਿਹੀਆਂ ਸ਼ਕਤੀਆਂ ਕਿ ਉਹ ਜੋ ਮਰਜ਼ੀ ਸੱਪ, ਸ਼ੇਰ, ਭੂਤ, ਜੋ ਮਰਜ਼ੀ ਬਣ ਜਾਂਦੇ, ਔਰ ਇੱਥੋਂ ਤੱਕ ਕਿ ਉੱਡ ਵੀ ਸਕਦੇ। ਉਹਨਾਂ ਨੇ ਮਹਾਰਾਜ ਜੀ ਹੋਰਾਂ ਨਾਲ ਬਹੁਤ ਗੋਸ਼ਟ ਕੀਤੀ। ਉਹ ਬਹੁਤ ਅਸਰ ਉਹਨਾਂ ਤੇ ਹੋਇਆ ਸੀ। ਉਹਨਾਂ ਸੋਚਿਆ ਕਿ ਜੇ ਇਹ ਸਾਡੇ ਪਾਸੇ ਆ ਜਾਣ ਤੇ ਅਸੀਂ ਸਾਰੀ ਦੁਨੀਆ ਨੂੰ ਇਹ ਜੋਗੀਆਂ ਵਾਲਾ ਰਸਤਾ ਸਾਰੀ ਦੁਨੀਆ ਵਿੱਚ ਪ੍ਰਵਾਨ ਕਰਾ ਸਕਦੇ ਹਾਂ। ਪਰ ਮਹਾਰਾਜ ਜੀ ਉਹਨਾਂ ਨੂੰ ਇਸ ਤਰ੍ਹਾਂ ਦੀ ਗੱਲ ਬਣੀ ਕਿ ਉਹ ਖੁਦ ਝੁਕ ਗਏ। ਉਹਨਾਂ ਖੁਦ ਮੱਥੇ ਟੇਕੇ ਮਹਾਰਾਜ ਜੀ ਨੂੰ ਤੇ ਪੁੱਛਿਆ ਕਿ ਤੁਹਾਡੇ 'ਚ ਕਿਹੜੀ ਗੱਲ ਹੈ ਜਿਹੜੀ ਕਿ ਤੁਹਾਨੂੰ ਸਾਰੀ ਦੁਨੀਆ ਆਪਣਾ ਮੰਨਦੀ ਹੈ, ਸਾਰੀ ਦੁਨੀਆ ਮੱਥੇ ਟੇਕਦੀ ਹੈ, ਕਿਹੜੀ ਗੱਲ ਹੈ? ਮਹਾਰਾਜ ਜੀ ਕਹਿੰਦੇ, ਬਾਝੋਂ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਂ ਤੇ ਨਾਹੀ। ਧਿਆਨ ਲਾਉਣਾ ਜੀ, ਜਾਂ ਮਸਤਕ ਤੇ ਤੇ ਜਾਂ ਹਿਰਦੇ ਤੇ। ਹੋਰ ਸਾਡੇ ਵਿੱਚ ਕੋਈ ਕਰਾਮਾਤ ਨਹੀਂ ਹੈ। ਪਹਿਲਾਂ ਜਦੋਂ ਗੋਸ਼ਟ ਕਰਦੇ ਰਹੇ ਜਿੰਨਾ ਚਿਰ, ਤੇ ਮਹਾਰਾਜ ਜੀ ਹੋਰਾਂ ਨੇ ਉਹਨਾਂ ਨੂੰ ਦਿਖਾਇਆ ਕਿ ਦੇਖੋ, ਤੁਹਾਡੇ ਕੋਲ ਕਿੰਨੀਆਂ ਤਾਕਤਾਂ ਹਨ, ਦੁਨੀਆ ਤੁਹਾਡੇ ਤੋਂ ਡਰਦੀ ਹੈ, ਪਰ ਤੁਸੀਂ ਖੁਦ ਅਸ਼ਾਂਤ ਹੋ, ਨਾ ਖੁਸ਼ ਹੋ, ਤੁਹਾਡੇ ਵਿੱਚ ਪ੍ਰੇਮ ਨਹੀਂ ਹੈ ਮਨੁੱਖਤਾ ਲਈ, ਤੇ ਫਿਰ ਇਹਨਾਂ ਤਾਕਤਾਂ ਦਾ ਫਾਇਦਾ ਕੀ ਹੋਇਆ? ਤੇ ਮਹਾਰਾਜ ਜੀ ਨੇ ਉਹਨਾਂ ਨੂੰ ਕਿਹਾ, ਕਹਿੰਦੇ, ਬਾਬਾ ਬੋਲੇ ਨਾਥ ਜੀ, ਸ਼ਬਦ ਸੁਣੋ ਸੱਚ ਮੁਖੋਂ ਅਲਾਈ। ਮਹਾਰਾਜ ਜੀ ਕਹਿੰਦੇ, ਆਓ ਆਪਾਂ ਰੱਬ ਦਾ ਨਾਂ ਲਈਏ, ਮੁਖੋਂ ਉਹਦਾ ਨਾਂ ਲਈਏ ਤੇ ਫਿਰ ਆਪਣੀ ਆਵਾਜ਼ ਨੂੰ ਸੁਣੀਏ। ਤੇ ਜੇ ਹੋਰ ਕੋਈ ਰੱਬ ਦਾ ਨਾਂ ਲੈਂਦਾ ਤੇ ਉਹਦੀ ਆਵਾਜ਼ ਨੂੰ ਸੁਣੀਏ, ਪਰ ਇਹਨਾਂ ਕੰਨਾਂ ਨਾਲ ਨਹੀਂ, ਹਿਰਦੇ ਨਾਲ। ਸ਼ਬਦ ਸੁਣੋ ਸੱਚ ਮੁਖੋਂ ਅਲਾਈ। ਸ਼ਬਦ ਸੁਣੋ ਸੱਚ ਮੁਖੋਂ ਅਲਾਈ। ਸ਼ਬਦ ਸੁਣੋ ਸੱਚ ਮੁਖੋਂ ਅਲਾਈ। ਆਪਾਂ ਪੜ੍ਹਨਾ ਜੀ ਤੇ ਨਾਲੇ ਹਿਰਦੇ ਤੇ ਧਿਆਨ ਧਰਨਾ, ਆਪਣੀ ਆਵਾਜ਼ ਸੁਣਨੀ ਬਹੁਤ ਕੋਲੋਂ ਹੋ ਕੇ। ਸ਼ਬਦ ਸੁਣੋ ਸੱਚ ਮੁਖੋਂ ਅਲਾਈ। ਹੋਰ ਲਾਗੇ ਹੋਣਾ ਜੀ ਹਿਰਦੇ ਦੇ, ਦਿਲ ਧੜਕਦਾ ਮਹਿਸੂਸ ਕਰਨਾ। ਤੇ ਜੇ ਹੋਰ ਵੀ ਆਪਾਂ ਨੇੜੇ ਹੋਏ ਤੇ ਉੱਥੇ ਇੱਕ ਹੋਰ ਤਾਕਤ ਮਹਿਸੂਸ ਹੋਊ, ਤਾਕਤ ਹਿਲਦੀ, ਜੀਂਦੀ, ਜਾਗਦੀ, ਉਹ ਪਰਮਾਤਮਾ ਹੈ। ਤੁਸੀਂ ਮਹਿਸੂਸ ਕਰਨਾ ਜੀ, ਬਸ ਗਾਉਣਾ ਨਹੀਂ। ਬਾਬਾ ਬੋਲੇ ਨਾਥ ਜੀ, ਨਾਥ ਜੀ, ਹਾਊ ਲਵਿੰਗਲੀ। ਸਿੱਧ ਮਾੜੇ ਬਹੁਤ ਬੋਲ ਵੀ ਬੋਲਦੇ ਸਨ ਪਹਿਲਾਂ, ਪਰ ਮਹਾਰਾਜ ਜੀ ਉਹਨਾਂ ਨੂੰ ਫਿਰ ਵੀ ਬਹੁਤ ਸਤਿਕਾਰ ਨਾਲ। ਬਾਬਾ ਬੋਲੇ ਨਾਥ ਜੀ, ਨਾਥ ਜੀ। ਸ਼ਬਦ ਸੁਣੋ ਸੱਚ ਮੁਖੋਂ ਅਲਾਈ, ਬਾਝੋਂ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਂ ਤੇ ਨਾਹੀ। ਬਾਬੇ ਕੀਤੀ ਸਿੱਧ ਗੋਸ਼ਟ, ਸ਼ਬਦ ਸ਼ਾਂਤ ਸਿੱਧਾਂ ਵਿੱਚ ਆਈ। ਸਿੱਧਾਂ ਨੇ ਵੀ ਜਾਪ ਕੀਤਾ ਵਾਹਿਗੁਰੂ ਦਾ, ਤੇ ਧਿਆਨ ਲਾਉਣਾ ਤੇ ਉਹਨਾਂ ਨੂੰ ਆਉਂਦਾ ਹੀ ਸੀ। ਪਰਮਾਤਮਾ ਦਾ ਜਾਪ ਕੀਤਾ, ਪਰਮਾਤਮਾ ਦੇ ਨਾਮ ਦਾ, ਪਿਆਰਾਂ ਨਾਲ, ਹਲੇਮੀ ਨਾਲ, ਤੇ ਉਹ ਸ਼ਾਂਤ ਹੋ ਗਏ। ਹੱਥਾਂ ਤੇ ਸਰੋਂ। ਮਹਾਰਾਜ ਜੀ ਕਹਿੰਦੇ, ਚਲੋ ਆਪਾਂ ਹੁਣੇ ਤਜਰਬਾ ਕਰੀਏ। ਇੰਨੀ ਸੌਖੀ ਗੱਲ ਸੀ। ਸਿੱਧ ਸ਼ਾਂਤ ਹੋ ਗਏ। The Siddhs became totally peaceful and still. ਟਿਕ ਟਿਕੀ ਲਾ ਕੇ ਦੇਖਣ ਲੱਗ ਪਏ ਤੇ ਜਿੰਨਾ ਜ਼ਿਆਦਾ ਦੇਖਦੇ, ਓਨਾ ਹੀ ਜ਼ਿਆਦਾ ਉਹਨਾਂ ਦਾ ਅੰਦਰ ਸ਼ਾਂਤ ਹੁੰਦਾ, ਓਨੀ ਜ਼ਿਆਦਾ ਹੀ ਪਰਮਾਤਮਾ ਦੀ ਹਾਜ਼ਰੀ ਅੰਦਰ ਮਹਿਸੂਸ ਹੁੰਦੀ। ਬਾਬੇ ਕੀਤੀ ਸਿੱਧ ਗੋਸ਼ਟ, ਸ਼ਬਦ ਸ਼ਾਂਤ ਸਿੱਧਾਂ ਵਿੱਚ ਆਈ। ਫਿਰ ਉਹਨਾਂ ਨੇ ਪੁੱਛਿਆ ਕਿ ਤੇਰਾ ਕਵਨ ਗੁਰੂ, ਕਿਸ ਕਾ ਤੂੰ ਚੇਲਾ, ਕਿ ਤੇਰਾ ਗੁਰੂ ਕੌਣ ਹੈ? ਇਹ ਚੀਜ਼ਾਂ ਤੇ ਗੁਰੂ ਕੋਲੋਂ ਸਿੱਖੀ ਦੀਆਂ, ਤੇਰਾ ਗੁਰੂ ਕੌਣ ਹੈ? ਮਹਾਰਾਜ ਜੀ ਕਹਿੰਦੇ, ਸ਼ਬਦ ਗੁਰੂ, ਸ਼ਬਦ ਗੁਰੂ, ਪਰਮਾਤਮਾ ਸਾਡਾ ਗੁਰੂ ਹੈ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਕਿ ਪਰਮਾਤਮਾ ਸਾਡਾ ਗੁਰੂ ਹੈ, ਪਰਮਾਤਮਾ ਗੁਰੂ ਹੈ। ਹਾਂ, ਕੋਈ ਬੰਦਾ ਨਹੀਂ। ਬੰਦੇ ਦਾ ਮਤਲਬ ਕਿ ਕੋਈ ਮਨੁੱਖ ਨਹੀਂ, ਦੇਹੀ ਵਿੱਚ ਨਹੀਂ, ਪਰਮਾਤਮਾ। ਪਰਮਾਤਮਾ ਗੁਰੂ ਹੈ। ਤੇ ਗੁਰੂ ਦਾ ਕੀ ਮਤਲਬ ਹੁੰਦਾ ਹੈ? ਗੋ ਦਾ ਮਤਲਬ ਹੁੰਦਾ ਹਨੇਰਾ, ਰੂ ਦਾ ਮਤਲਬ ਹੁੰਦਾ ਰੋਸ਼ਨੀ। ਕਿ ਜਿਹੜਾ ਹਨੇਰੇ ਅੰਦਰ ਵਿੱਚ ਰੋਸ਼ਨੀ ਕਰੇ, ਜਿਸ ਅੰਦਰ ਵਿੱਚ ਕੁਛ ਵੀ ਮਹਿਸੂਸ ਨਹੀਂ ਹੁੰਦਾ, ਉੱਥੇ ਪਰਮਾਤਮਾ ਨੂੰ ਮਹਿਸੂਸ ਕਰਵਾ ਦੇਵੇ, ਉਹ ਗੁਰੂ ਹੈ।
ਉਹ ਰੱਬ ਤੇ ਉਹ ਰੱਬ ਕਰਾਉਂਦਾ ਹੈ। ਉੱਥੇ ਹੋਰ ਵੀ ਬਹੁਤ ਸਾਰੇ ਬੈਠੇ ਸਨ। ਇਹ ਬਟਾਲੇ ਦੀ ਗੱਲ ਹੈ, ਸ਼ਿਵਰਾਤਰੀ ਦਾ ਮੇਲਾ ਸੀ। ਜਿਣ ਮੇਲਾ ਸ਼ਿਵਰਾਤ ਦਾ, ਸਾਰੇ ਮੇਲੇ ਨੂੰ ਜਿੱਤਿਆ। ਖਟ ਦਰਸ਼ਨ ਆਦੇਸ ਕਰਾਈ। ਜਿਹੜੇ ਹੋਰ ਸਭ ਧਰਮਾਂ ਨੂੰ ਮੰਨਣ ਵਾਲਿਆਂ ਨੇ, ਸਾਰਿਆਂ ਨੇ ਆਦੇਸ਼ ਕੀਤੀ। ਆਦੇਸ਼ ਆਖਦੇ ਨਮਸਕਾਰ ਕਰਨੀ। ਸਾਰਿਆਂ ਨੇ ਮਹਾਰਾਜ ਜੀ ਨੂੰ ਆਦੇਸ਼ ਕੀਤੀ। ਸਿੱਧ ਕਹਿੰਦੇ, ਲੋਕੋ ਸੁਣੋ, ਦੇਖ ਲਓ, ਦਰਸ਼ਨ ਕਰ ਲਓ, ਬਹੁਤ ਵੱਡਾ ਪੁਰਖ ਇਸ ਧਰਤੀ ਤੇ ਆਇਆ ਹੈ, ਜਿਨਨੇ ਦੁਨੀਆ ਦੇ ਅੰਦਰ ਪਰਮਾਤਮਾ ਦੀ ਜੋਤ ਦੇ ਦਰਸ਼ਨ ਕਰਨ ਦਾ ਸੌਖਾ ਜਿਹਾ ਰਾਹ ਦੱਸਿਆ ਹੈ, ਸਿਰਫ ਨਾਮ ਜਪ।
ਵੱਡਾ ਪੁਰਖ ਪ੍ਰਗਟਿਆ, ਕਲਯੁਗ ਅੰਦਰ ਜੋਤ ਜਗਾਈ।
ਮਹਾਰਾਜ ਜੀ ਹੋਰਾਂ ਨੇ ਉਹ ਨਕਸ਼ਾ ਦੇਖਣਾ ਜੀ, ਜਿੱਥੇ ਜਿੱਥੇ ਮਹਾਰਾਜ ਜੀ ਗਏ, ਪਿੰਡ ਪਿੰਡ, ਸ਼ਹਿਰ ਸ਼ਹਿਰ, ਮੁਲਕ ਮੁਲਕ, ਸਾਰੇ ਧਰਮਾਂ ਦੇ ਵੱਡੇ ਸਥਾਨਾਂ ਤੇ। ਤੇ ਹੁਣ ਉਸ ਸਵਾਲ ਦਾ ਜਵਾਬ, ਧਰਮਾਂ ਦੇ ਉਹਨਾਂ ਦੇ ਸਭ ਤੋਂ ਉੱਚੇ ਸਥਾਨਾਂ ਤੇ ਗਏ ਤੇ ਸਾਰਿਆਂ ਨੂੰ ਕਿਹਾ ਕਿ ਆਪਾਂ ਸਾਰੇ ਰੱਬ ਨੂੰ ਮੰਨਦੇ ਹਾਂ, ਸਾਰੀ ਮਨੁੱਖਤਾ ਇੱਕ ਪਰਮਾਤਮਾ ਦਾ ਪਰਿਵਾਰ ਹੈ, ਤੇ ਇਹ ਵੱਖਰੇ ਵੱਖਰੇ ਆਪਾਂ ਕਿਉਂ ਬੈਠੇ ਹੋਏ ਹਾਂ? ਸਮਝਣਾ ਜੀ ਇਸ ਚੀਜ਼ ਨੂੰ, ਆਪਾਂ ਵੱਖਰੇ ਵੱਖਰੇ ਕਿਉਂ ਬੈਠੇ ਹਾਂ? ਇੱਕੋ ਪਰਮਾਤਮਾ ਦਾ ਪਰਿਵਾਰ ਹਾਂ। ਆਪਾਂ ਇਕੱਠੇ ਬਹੀਏ, ਇਕੱਠੇ ਬਹਿ ਕੇ ਉਹਦੇ ਗੁਣ ਗਾਈਏ। ਪਰਿਵਾਰ ਸਾਰਾ ਇਕੱਠਾ ਬੈਠ ਕੇ ਛਕਦਾ ਨਾ, ਆਪਾਂ ਵੀ ਸਾਰਾ ਉਹਦਾ ਪਰਿਵਾਰ ਹਾਂ, ਇਕੱਠੇ ਬੈਠ ਕੇ ਛਕੀਏ। ਕਿ ਸਾਰੇ ਆਪਾਂ ਉਹਦਾ ਪਰਿਵਾਰ ਹਾਂ, ਇਕੱਠੇ ਬੈਠ ਕੇ ਛਕੀਏ। ਤੇ ਆਪਾਂ ਮਾਂ ਦੀ ਗੋਦੀ ਵਿੱਚ ਬੈਠ ਕੇ ਛਕੀਏ। ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਮਾਂ ਆਪਾਂ ਨੂੰ ਆਪਣੇ ਲਈ ਸਾਰੇ ਪਦਾਰਥ ਤਿਆਰ ਕਰਦੀ। ਆਪਾਂ ਸਾਰੇ ਆਪਣੀ ਮਾਂ ਦੀ ਗੋਦੀ 'ਚ ਬੈਠ ਕੇ ਛਕੀਏ, ਇਕੱਠੇ ਛਕੀਏ। ਇੱਕੋ ਮਾਂ ਹੈ ਆਪਣੀ, ਇੱਕੋ ਬਾਪ ਹੈ।
ਅੰਮ੍ਰਿਤ ਛਕ ਕੇ ਜਦੋਂ ਆਪਾਂ ਇੱਕ ਖਾਸ ਪਹਿਰਾਵਾ ਪਹਿਨਾਇਆ ਗਿਆ ਤੇ ਉਹਦਾ ਦੁਨੀਆ ਨੂੰ ਇਹ ਅਨਾਉਂਸਮੈਂਟ ਕੀਤੀ ਗਈ ਕਿ ਆਪਾਂ ਸਾਰੇ ਉਹਦਾ ਪਰਿਵਾਰ ਹਾਂ, ਮੇਰੇ ਲਈ ਸਾਰੇ ਉਹਦਾ ਪਰਿਵਾਰ ਹਨ। ਮਹਾਰਾਜ ਜੀ ਕਹਿੰਦੇ, ਗਿਆਨ ਕਿਤਾਬਾਂ ਚੋਂ ਨਹੀਂ ਮਿਲਦਾ, ਤੇ ਨਾ ਜੇ ਦੂਸਰਾ ਕੋਈ ਆਪਾਂ ਨੂੰ ਦੱਸਦਾ ਤੇ ਉਹ ਆਪਾਂ ਸੁਣ ਲੈਂਦੇ ਹਾਂ, ਪਰ ਆਪਾਂ ਨੂੰ ਗਿਆਨ ਨਹੀਂ ਹੁੰਦਾ। ਗਿਆਨ ਆਪਾਂ ਨੂੰ ਤਾਂ ਹੋਊ ਜੇ ਆਪਾਂ ਨੂੰ ਪਰਮਾਤਮਾ ਮਿਲੂ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਰਮਾਤਮਾ ਨੂੰ, ਆਦਮੀ ਨੂੰ ਸਿੱਧਾ ਪਰਮਾਤਮਾ ਦੇ ਨਾਲ ਜੁੜਨ ਦਾ। ਗੁਰਦੁਆਰੇ ਦਾ ਮਤਲਬ ਹੈ ਗੁਰੂ। Guru Nanak Dev Ji called God the Guru. Gurdwara means God's house. ਇਹ ਗੱਲਾਂ ਕਰਨ ਲਈ ਨਹੀਂ ਹਨ, ਇਹ ਤੇ ਅਮਲੀ ਜਾਮਾ, ਅਮਲੀ ਜਾਮਾ। ਆਪਾਂ ਸਾਰਿਆਂ ਦੀ ਡਿਊਟੀ ਬਣਦੀ ਕਿ ਆਪਾਂ ਸਾਰੀ ਦੁਨੀਆ 'ਚ ਨਿਸ਼ੰਗ ਹੋਕਾ ਦਈਏ ਪਿਆਰਾਂ ਨਾਲ, ਆਪਣੇ ਕੰਮ ਦੱਸਣ ਕਿ ਆਪਾਂ ਸੱਚੀ ਮੁੱਚੀ ਸਾਰਿਆਂ ਨੂੰ ਪਿਆਰ ਕਰਦੇ।